ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਮੇਰੇ ਵੱਲੋਂ। ਅਸੀਂ ਚੱਲੇ ਹਾਂ ਅੱਜ ਬੱਚਿਆਂ ਦੀ ਮਾਸੀ ਕੋਲ। ਆਹ ਰੋਡ ਦੀਆਂ ਤਸਵੀਰਾਂ, ਪੁਲ ਤੁਸੀਂ ਦੇਖ ਸਕਦੇ ਹੋ। ਫਿਰ ਬੱਚਿਆਂ ਨੇ ਜਾ ਕੇ ਖਾਧੇ ਬਰਗਰ। ਬਰਗਰ ਖਾਣ ਤੋਂ ਬਾਅਦ ਫਿਰ ਅਸੀਂ ਖਾਧੇ ਚੌਲ। ਚੌਲ ਖਾ ਖੂ ਕੇ ਫਿਰ ਅਸੀਂ ਗਏ ਉਹਨਾਂ ਦੇ ਖੇਤ। ਖੇਤ ਜਾ ਕੇ ਆਪਾਂ ਉਹਨਾਂ ਦੇ ਝੋਨਾ ਵੇਖਿਆ, ਬਹੁਤ ਜ਼ਿਆਦਾ ਇੱਥੇ ਛਾਂ ਸੋਹਣੀ ਸੀ। ਉਹਨਾਂ ਦੀ ਮੋਟਰ ਏ, ਖੂਹੀ ਹੈ, ਖੂਹੀ ਬੱਚਿਆਂ ਕਰਕੇ ਢੱਕੀ ਹੋਈ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪ ਕਿੰਨਾ ਸੋਹਣਾ ਲੱਗਣ ਦਿਆ ਹੈ। ਉਹਨਾਂ ਦੇ ਮੱਝਾਂ ਬੰਨੀਆਂ ਹੋਈਆਂ ਇੱਥੇ। ਆਹ ਸੰਮੀਆਂ ਦਾ ਬੂਟਾ, ਇਹਨੂੰ ਸੰਮੀਆਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ। ਹਾਂਜੀ, ਝੋਨਾ ਹੀ ਝੋਨਾ ਚਾਰੇ ਪਾਸੇ। ਝੋਨਾ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਣ ਦਿਆ, ਹਰਿਆ ਹਰਿਆ ਖੇਤ। ਫਿਰ ਅਸੀਂ ਥੋੜ੍ਹੀ ਬਹੁਤੀ ਬੱਚਿਆਂ ਨਾਲ ਮਸਤੀ ਕੀਤੀ। ਇਹ ਬੱਚਾ ਬਹੁਤ ਜ਼ਿਆਦਾ ਸ਼ਰਾਰਤੀ ਹੈ। ਮੱਝਾਂ ਉੱਪਰ ਪਾਣੀ ਪਾਉਣ ਦਿਆ ਸੀ ਬੱਚਾ। ਬੱਚਾ ਐਵੇਂ ਕਰਦਾ, ਬਹੁਤ ਮਸਤੀ ਕਰਦਾ। ਮਸਤੀ ਕਰਕੇ ਆਣ ਕੇ ਅਸੀਂ ਖਾਧੀ ਰੋਟੀ। ਰੋਟੀ ਖਾਣ ਤੋਂ ਬਾਅਦ ਰੋਟੀ ਖਾ ਖਾਣ ਤੋਂ ਬਾਅਦ ਅਸੀਂ ਕਰ ਲਈ ਘਰ ਦੀ ਤਿਆਰੀ। ਘਰੇ ਆਣ ਕੇ ਫਿਰ ਆਪਾਂ ਪਾਇਆ ਮਿਰਚਾਂ ਦਾ ਅਚਾਰ। ਅਚਾਰ ਤੁਸੀਂ ਵੇਖ ਸਕਦੇ ਹੋ ਮਸਾਲੇ ਵਿੱਚ, ਮਸਾਲਾ ਜਿਹੜਾ ਇਹਨੂੰ ਆਪਾਂ ਹਲਦੀ, ਲੂਣ, ਮਿਰਚ ਮਸਾਲਾ, ਜਵੈਣ ਪਾ ਕੇ ਮਿਕਸ ਕਰ ਲਿਆ। ਮਿਕਸ ਕਰਕੇ ਆਪਾਂ ਮਿਰਚਾਂ ਨੂੰ ਚੀਰੇ ਦੇ ਕੇ ਰੱਖੇ ਹੋਏ ਸੀ। ਫਿਰ ਆਪਾਂ ਇਹਨਾਂ ਦਾ ਅਚਾਰ ਪਾ ਤਾ। ਤੁਸੀਂ ਵੇਖ ਸਕਦੇ ਜੇ ਮਸਾਲੇ ਨੂੰ। ਧੰਨਵਾਦ, thank you ਤੁਹਾਡਾ ਸਾਰਿਆਂ ਦਾ।